ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਇੱਥੋਂ ਆਪਣੇ ਖਡੂਰ ਸਾਹਿਬ ਹਲਕੇ ਤੋਂ ਐਮਪੀ ਦੀ ਸੀਟ ਲੜਦੇ ਨੇ। ਤੁਸੀਂ ਆਪਣੀ ਸੀਟ ਦੇ ਕੇ ਇੱਕ ਚੈਲੰਜ ਕੀਤਾ, ਕੌਮ ਨੂੰ ਵੀ ਕਿਹਾ, ਐਲਾਨ ਵੀ ਕੀਤਾ ਕਿ ਭਾਈ ਅਸੀਂ ਆਪਣੀ ਸੀਟ ਛੱਡ ਰਹੇ ਹਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਹੱਕ ਵਿੱਚ ਅਸੀਂ ਪ੍ਰਚਾਰ ਵੀ ਕਰਾਂਗੇ ਤੇ ਉਹਨਾਂ ਨੂੰ ਜਿਤਾਵਾਂਗੇ, ਜਿਤਾਇਆ ਵੀ। ਹੁਣ ਉਹਨਾਂ ਨੇ ਆਪਣੀ ਟੀਮ ਵੀ ਵੱਖਰੀ ਕਰ ਲਈ, ਉਹਨਾਂ ਨੇ ਆਪਣੀ ਵੱਖਰੀ ਪਾਰਟੀ ਤਿਆਰ ਕਰ ਲਈ। ਹੁਣ ਤੁਹਾਡਾ ਸਟੈਂਡ ਕੀ ਰਹੂਗਾ? ਅੱਜ ਵੀ ਅੰਮ੍ਰਿਤਪਾਲ ਦੇ ਹੱਕ ਵਿੱਚ ਉਸੇ ਤਰ੍ਹਾਂ ਖੜੇ ਹੋ?
ਇਹ ਸਾਥੀ ਸਾਰਾ ਕੁਝ ਕਰ ਰਹੇ ਆ, ਪਰ ਉਹਨਾਂ ਨੂੰ ਇਹ ਵੇਖਣਾ ਚਾਹੀਦਾ ਹੈ ਕਿ ਪ੍ਰਾਪਤੀ ਤਾਂ ਇਕੱਠ 'ਚ ਹੋਣੀ ਆ, ਪ੍ਰਾਪਤੀ ਤਾਂ ਏਕੇ 'ਚ ਹੋਣੀ ਆ, ਤੇ ਪਾਰਟੀਆਂ ਤਾਂ ਪਹਿਲਾਂ ਵੀ ਬੜੀਆਂ ਬਣੀਆਂ।
ਹੂੰ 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 ਮੈਂ ਕਹਿ ਰਿਹਾ ਵੀ ਤੁਹਾਡੀ ਤੇ ਉਹਨਾਂ ਦੀ ਸੋਚ ਇੱਕ ਹੀ ਆ, ਕਿਉਂਕਿ ਉਹ ਵੀ ਭਾਜੀ ਬਹੁਤ ਗਰਮ ਬੋਲਦੇ ਨੇ ਤੇ ਖਾਲਿਸਤਾਨ ਦੇ ਮੁੱਦੇ ਤੇ ਆਪਣਾ ਸਟੈਂਡ ਰੱਖਦੇ ਨੇ, ਤੇ ਤੁਹਾਡਾ ਵੀ ਸਟੈਂਡ ਉੱਥੇ ਰਿਹਾ।
ਹਾਂ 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 ਹਾਂ
ਮੈਂ ਇਸ ਕਰਕੇ ਸਵਾਲ ਕੀਤਾ ਵੀ ਕੀ ਆਉਣ ਵਾਲੇ ਸਮੇਂ 'ਚ ਹੋ ਸਕਦਾ ਵੀ ਭਾਈ ਅੰਮ੍ਰਿਤਪਾਲ ਦਾ ਤੁਹਾਡਾ ਗਠਬੰਧਨ ਜਿਹੜਾ
ਪਾਲ ਸਿੰਘ ਅੱਜ ਵੀ ਅੰਦਰ ਆ, ਅਜੇ ਉਹਦਾ ਕੋਈ ਵੀ ਸਟੇਟਮੈਂਟ ਜਿਹੜੀ ਆਪਾਂ ਸਿੱਧੇ ਰੂਪ ਦੇ ਵਿੱਚ ਸੁਣੀ ਨਹੀਂ।
ਹੂੰ ਹੂੰ
ਜਦੋਂ ਉਹ ਬਾਹਰ ਆਣ ਕੇ ਸਟੇਟਮੈਂਟ ਦੇਣਗੇ ਕਿ ਅਸੀਂ ਇਹਨਾਂ ਨਾਲੋਂ ਵੱਖਰੇ ਆ, ਤੇ ਫੇਰ ਉਹ ਗੱਲ।
ਹੂੰ ਇਹ ਪਾਰਟੀ ਦਾ ਐਲਾਨ ਤਾਂ ਹੋ ਗਿਆ ਨਾ ਜੀ।
ਪਾਰਟੀ ਬਣਾਤੀ, ਉਹਨਾਂ ਦਾ ਪਰਿਵਾਰ ਸਾਰਾ ਕੁਝ ਕਰ ਰਿਹਾ ਹੈ, ਉਹਨਾਂ ਦੇ ਅੰਗੀ ਸਾਥੀ ਸਾਰਾ ਕੁਝ ਕਰ ਰਹੇ ਆ, ਪਰ ਉਹਨਾਂ ਨੂੰ ਇਹ ਵੇਖਣਾ ਚਾਹੀਦਾ ਹੈ ਕਿ ਪ੍ਰਾਪਤੀ ਤਾਂ ਇਕੱਠ 'ਚ ਹੋਣੀ।
ਹੂੰ ਤੁਹਾਡੇ ਵੱਲੋਂ ਖਾਲਿਸਤਾਨ ਦੇ ਨਾਅਰੇ ਵੀ ਲਾਏ ਜਾਂਦੇ, ਖਾਲਿਸਤਾਨ ਦੀ ਗੱਲ ਵੀ ਰੱਖੀ ਜਾਂਦੀ ਹੈ, ਉਦੋਂ ਕੋਈ ਕਾਰਵਾਈ ਨਹੀਂ ਹੁੰਦੀ। ਜਦੋਂ ਕੋਈ ਆਮ ਬੰਦਾ ਖਾਲਿਸਤਾਨ ਦਾ ਨਾਅਰਾ ਵੀ ਲਾ ਦਿੰਦਾ, ਉੱਤੇ ਕਾਰਵਾਈ ਹੋ ਜਾਂਦੀ ਹੈ, ਉੱਤੇ ਪਰਚੇ ਦਰਜ ਹੋ ਜਾਂਦੇ ਆ। ਇਹ ਕੀ ਕਾਰਨ ਹੈ ਵਿੱਚ ਵਿਚਾਲੇ ਕੀ ਖਿਚੜੀ ਹੈ? ਹੂੰ
ਵੇਖੋ, ਜਦੋਂ ਅਸੀਂ ਆਲੂ ਗੋਭੀ ਬਣ ਜਾਂਦੇ ਆ ਨਾ, ਫਿਰ ਹਰ ਕੋਈ ਬੰਦਾ ਫੜਦਾ ਹੈ।
ਹੂੰ ਹੂੰ
ਜਦੋਂ ਤੁਸੀਂ ਸਿੱਧੇ ਹੀ ਇੱਕ ਬੰਨੇ ਹੋ ਜਾਓ ਕਿ ਆਹ ਸਾਡੀ ਧਿਰ ਆ ਤੇ ਇਹਨੇ ਸੁਪਰੀਮ ਕੋਰਟ ਤੋਂ ਜਿੱਤਿਆ ਹੈ, ਤੇ ਫਿਰ ਕਿੱਦਾਂ ਕੋਈ ਫੜੂਗਾ?
ਹੂੰ ਹੂੰ ਹੂੰ
ਮੈਨੂੰ ਦੱਸੋ। ਅਸੀਂ ਤਿਆਗੀ ਆ, ਜਿਹੜੀ ਕੌਮ ਦੇ ਵਿੱਚ ਤਿਆਗ ਹੁੰਦਾ ਉਹੀ ਕੌਮ ਤਰੱਕੀ ਕਰਦੀ ਆ।
ਜੀ ਹੂੰ
ਇਹ ਕਹਿ ਦੇਣ ਵੀ ਅਸੀਂ ਤਿਆਗੀ ਆ, ਆਹ ਲਓ ਅਸੀਂ ਪਿੱਛੇ ਲੱਗਦੇ ਆ, ਤੇ ਜਿਹੜੇ ਬੰਦੇ ਦਾ ਸਭ ਤੋਂ ਜ਼ਿਆਦਾ ਸੰਘਰਸ਼ ਆ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਬਣ ਕੇ ਚੱਲਦੇ ਆ, ਤੇ ਵੇਖਿਓ ਕੌਮ ਭਲਾ ਚੈਲੰਜ।
ਹੂੰ ਜੀ ਯੂਆਪਾ ਕਿਉਂ ਲੱਗ ਜਾਂਦੇ ਸਾਨੂੰ ਤਾਂ ਲਿਟਰੇਚਰ ਲਿਟਰੇਚਰ ਰੱਖਣ ਤੇ ਸਾਡੇ ਤੇ ਲੱਗ ਜਾਂਦੀ ਹੈ ਜੀ।
ਨਹੀਂ, ਜਵਾਪਾ ਜਵਾਪਾ ਪਹਿਲਾਂ ਉਹਦੇ ਤੇ ਨਹੀਂ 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 ਹੋਵਾਂਗੇ ਤੇ ਸਾਡੀ ਆਵਾਜ਼ ਬੁਲੰਦ ਕਿੱਦਾਂ ਹੋਊਗੀ?
ਹੂੰ
ਇਸ ਕਰਕੇ ਜਿੰਨੇ ਵੀ ਇਹ ਸਾਡੇ ਵੀਰ ਆ, ਸਤਿਕਾਰਯੋਗ ਆ, ਇਹ ਇਹਨਾਂ ਦਾ ਫਰਜ਼ ਬਣਦਾ ਕਿ ਗੁਰੂ ਸਾਹਿਬ ਨੇ ਸਾਹ ਦਿੱਤੇ ਆ, ਗੁਰੂ ਸਾਹਿਬ ਨੇ ਤੁਹਾਨੂੰ ਛੱਤ ਦਿੱਤੀ ਆ, ਪੁੱਤ ਦਿੱਤੀ ਆ, ਧੀ ਦਿੱਤਾ, ਤੰਦਰੁਸਤੀ ਦਿੱਤੀ ਹੈ, ਤੋਂ ਬਾਅਦ ਅਜੇ ਅੱਗੇ ਲੱਗਣ ਦੀ ਕਦੀ ਗੱਲ ਨਹੀਂ ਕੀਤੀ।
ਹੂੰ ਅੱਛਾ ਜੀ।
ਤੁਸੀਂ ਇੱਕੋ ਹੀ ਲੀਡਰ ਅਜੇ ਵੀ ਵੇਖੋਗੇ ਵੀ ਜਿਹਦੇ ਕੋਲ ਕੋਈ ਗਨਮੈਨ ਨਹੀਂ, ਜਿਹਦੇ ਕੋਲ ਕੋਈ ਸ਼ੋਹਰਤ ਨਹੀਂ, ਜਿਹਦੇ ਕੋਲ ਕੋਈ ਇਹੋ ਜਿਹਾ ਸੋਚ ਨਹੀਂ, ਉਹ ਤਾਂ ਇੱਕ ਪੰਗਤ ਤੇ ਸੰਗਤ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕਣ ਵਾਲਾ।
ਹੂੰ ਹਾਂ ਹੂੰ ਹੁਣ ਕੋਈ ਅਮਨ ਸੂਦ ਤੇ ਕੋਈ ਕਾਰਵਾਈ ਨਹੀਂ ਸੀ ਬਣਦੀ ਤੁਹਾਡੇ ਜਥੇਬੰਦੀ ਵੱਲੋਂ, ਕਿਉਂਕਿ ਤੁਸੀਂ ਉਹਨਾਂ ਦੇ ਸਟੈਂਡ ਤੇ ਖੜੇ ਹੋ ਸੰਤ ਜਰਨੈਲ ਸਿੰਘ ਖਾਲਸਾ ਜੀ ਤੇ, ਉਹਨਾਂ ਵੱਲੋਂ ਤੁਹਾਡੇ ਵੱਲੋਂ ਕੀ ਦਰਖਾਸਤ ਦਿੱਤੀ ਗਈ ਕੋਈ ਕਾਰਵਾਈ?
ਸਾਡੇ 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 ਹੁਣ ਮਾਫੀ ਮੰਗਦਾ ਹੈ ਜਿਹੜੇ ਬੰਦੇ ਨੇ ਗੱਲ ਕਹੀ ਆ, ਤੇ ਉਹ ਪਹਿਲਾਂ ਵੀ ਪੜ੍ਹ ਸਕਦਾ ਸੀ ਵੀ ਮੈਂ ਜਿਹਦੇ ਖਿਲਾਫ ਬੋਲਣ ਲੱਗਾ ਉਹ ਉਹ ਉਹਦਾ।
ਹੂੰ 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 ਆਪਾਂ ਪਿੱਛੇ ਜੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਇੱਥੋਂ ਆਪਣੇ ਖਡੂਰ ਸਾਹਿਬ ਹਲਕੇ ਤੋਂ ਐਮਪੀ ਦੀ ਸੀਟ ਲੜਦੇ ਨੇ, ਤੁਸੀਂ ਆਪਣੀ ਸੀਟ ਦੇ ਕੇ ਇੱਕ ਚੈਲੰਜ ਕੀਤਾ, ਕੌਮ ਨੂੰ ਵੀ ਕਿਹਾ, ਐਲਾਨ ਵੀ ਕੀਤਾ ਕਿ ਭਾਈ ਅਸੀਂ ਆਪਣੀ ਸੀਟ ਛੱਡ ਰਹੇ ਹਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਹੱਕ ਵਿੱਚ ਅਸੀਂ ਪ੍ਰਚਾਰ ਵੀ ਕਰਾਂਗੇ ਤੇ ਉਹਨਾਂ ਨੂੰ ਜਿਤਾਵਾਂਗੇ, ਜਿਤਾਇਆ ਵੀ। ਹੁਣ ਉਹਨਾਂ ਨੇ ਆਪਣੀ ਟੀਮ ਵੀ ਵੱਖਰੀ ਕਰ ਲਈ, ਉਹਨਾਂ ਨੇ ਆਪਣੀ ਵੱਖਰੀ ਪਾਰਟੀ ਤਿਆਰ ਕਰ ਲਈ। ਹੁਣ ਤੁਹਾਡਾ ਸਟੈਂਡ ਕੀ ਰਹੂਗਾ? ਅੱਜ ਵੀ ਅੰਮ੍ਰਿਤਪਾਲ ਦੇ ਹੱਕ ਵਿੱਚ ਉਸੇ ਤਰ੍ਹਾਂ ਖੜੇ ਹੋ ਕਿ ਜਾਂ ਫਿਰ ਹੁਣ ਉਹਨਾਂ ਦੇ ਵਿਰੁੱਧ ਇਲੈਕਸ਼ਨ ਵੀ ਲੜੋਗੇ, ਜਾਂ ਉਹਨਾਂ ਦੇ ਕਿਸੇ ਸਮਰਥਕ ਨੂੰ ਜਿਹੜਾ ਜਿਹਨੂੰ ਵੀ ਇੱਥੋਂ ਸੀਟ ਦਿੰਦੇ ਹੋ ਉਹਦੇ ਨਾਲ ਚੱਲੋਗੇ? ਕੀ ਅਗਲਾ ਸਟੈਂਡ ਕੀ ਰਹੂਗਾ ਤੁਹਾਡਾ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਅੱਜ ਵੀ ਅੰਦਰ ਆ, ਅਜੇ ਉਹਦਾ ਕੋਈ ਵੀ ਸਟੇਟਮੈਂਟ ਜਿਹੜੀ ਆ ਆਪਾਂ ਸਿੱਧੇ ਰੂਪ ਦੇ ਵਿੱਚ ਸੁਣੀ ਨਹੀਂ।
ਹੂੰ ਹੂੰ।
ਜਦੋਂ ਉਹ ਬਾਹਰ ਆਣ ਕੇ ਸਟੇਟਮੈਂਟ ਦੇਣਗੇ ਕਿ ਅਸੀਂ ਇਹਨਾਂ ਨਾਲ ਵੱਖਰੇ ਹਾਂ, ਤੇ ਫੇਰ ਉਹ ਗੱਲ ਮੈਂ ਵੀ ਪਾਰਟੀ ਬਣਾਤੀ, ਉਹਨਾਂ ਦਾ ਪਰਿਵਾਰ ਸਾਰਾ ਕੁਝ ਕਰ ਰਿਹਾ ਹੈ, ਉਹਨਾਂ ਦੇ ਅੰਗੀ ਸਾਥੀ ਸਾਰਾ ਕੁਝ ਕਰ ਰਹੇ ਆ, ਪਰ ਉਹਨਾਂ ਨੂੰ ਇਹ ਵੇਖਣਾ ਚਾਹੀਦਾ ਹੈ ਕਿ ਪ੍ਰਾਪਤੀ ਤਾਂ ਇਕੱਠ 'ਚ ਹੋਣੀ ਆ, ਪ੍ਰਾਪਤੀ ਤਾਂ ਏਕੇ 'ਚ ਹੋਣੀ ਆ।
ਹੂੰ। ਨਹੀਂ, ਪਾਰਟੀ ਦਾ ਐਲਾਨ ਤਾਂ ਹੋ ਗਿਆ ਨਾ ਜੀ। ਹੂੰ। ਹੂੰ। ਹੂੰ।
ਤੇ ਪਾਰਟੀਆਂ ਤਾਂ ਪਹਿਲਾਂ ਵੀ ਬੜੀਆਂ ਬਣੀਆਂ ਐ।
ਹੂੰ।
ਪਾਰਟੀ ਤਾਂ ਹੁਣ ਛੋਟੇਪੁਰ ਸੁੱਚਾ ਸਿੰਘ ਛੋਟੇਪੁਰ ਦੀ ਵੀ ਬਣੀ ਸੀ, ਪਾਰਟੀ ਤਾਂ ਮਨਪ੍ਰੀਤ ਦੀ ਵੀ ਬਣੀ ਸੀ, ਉਹ ਮਿੱਟੀ ਚੁੱਕ ਕੇ ਉੱਥੇ ਸਹੁੰ ਖਾਂਦਾ ਸੀ ਕਿ ਮੈਂ ਸਾਰਾ ਕੁਝ ਕਰ ਦੂੰ।
ਹੂੰ। ਹੂੰ। ਹੂੰ।
ਪਾਰਟੀ ਤਾਂ ਇੱਥੇ ਮੈਂ ਬੈਂਸਾਂ ਦੀ ਵੀ ਬਣੀ ਆ, ਪਾਰਟੀਆਂ ਤਾਂ ਪਤਾ ਨਹੀਂ ਕਿੰਨੀਆਂ ਕੁ ਬਣੀਆਂ ਐ। ਪਾਰਟੀਆਂ ਤਾਂ ਸੌ ਹੋਰ ਬਣਾ ਦਿਓ, ਪਾਰਟੀਆਂ ਦਾ ਕੀ ਮਤਲਬ ਆ?
ਹੂੰ। ਹੂੰ। ਜੀ।
ਗੱਲ ਤੇ ਆ ਕਿ ਅਸੀਂ ਸੰਤ ਜਰਨੈਲ ਸਿੰਘ ਦੀ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ ਜਾਂ ਨਹੀਂ।
ਹੂੰ ਹੂੰ। ਇਹ ਸਵਾਲ ਮੈਂ ਤਾਂ ਕੀਤਾ ਸੀ ਵੀ ਤੁਹਾਡਾ ਇੱਕ ਸਾਥੀ ਤੁਹਾਡੇ ਨਾਲ ਰੁੱਸ ਕੇ ਗਿਆ, ਕਾਹਨ ਸਿੰਘ ਜੀ, ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲੇ, ਹਨਾ, ਉਹ ਜਾ ਕੇ ਉਹਨਾਂ ਦੀ ਪਾਰਟੀ ਵਿੱਚ ਬਹਿ ਗਏ ਨੇ।
ਹਾਂ ਹਾਂ ਹਾਂ
ਉਹਨਾਂ ਨੇ ਕਿਹਾ ਵੀ ਮੈਂ ਭਾਈ ਅੰਮ੍ਰਿਤਪਾਲ ਦੀ ਪਾਰਟੀ ਨੂੰ ਸਮਰਥਨ ਦੇ ਰਿਹਾ। ਮੈਂ ਕਹਿ ਰਿਹਾ ਵੀ ਤੁਹਾਡੀ ਤੇ ਉਹਨਾਂ ਦੀ ਸੋਚ ਇੱਕ ਹੀ ਆ, ਕਿਉਂਕਿ ਉਹ ਵੀ ਭਾਜੀ ਬਹੁਤ ਗਰਮ ਬੋਲਦੇ ਨੇ ਤੇ ਖਾਲਿਸਤਾਨ ਦੇ ਮੁੱਦੇ ਤੇ ਆਪਣਾ ਸਟੈਂਡ ਰੱਖਦੇ ਨੇ, ਤੇ ਤੁਹਾਡਾ ਵੀ ਸਟੈਂਡ ਉੱਥੇ ਰਿਹਾ।
ਹਾਂ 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 ਹਾਂ
ਮੈਂ ਇਸ ਕਰਕੇ ਸਵਾਲ ਕੀਤਾ ਵੀ ਕੀ ਆਉਣ ਵਾਲੇ ਸਮੇਂ 'ਚ ਹੋ ਸਕਦਾ ਵੀ ਭਾਈ ਅੰਮ੍ਰਿਤਪਾਲ ਦਾ ਤੁਹਾਡਾ ਗਠਬੰਧਨ ਜਿਹੜਾ ਸਾਹਮਣੇ ਆ ਸਕਦਾ?
ਹਾਂ ਸਾਡੇ ਗੁਰੂ ਨੇ ਕਿਹਾ ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਅਸੀਂ ਸਾਰਿਆਂ ਨੇ ਇਕੱਠੇ ਹੋਣਾ ਹੈ ਤੇ ਜੇ ਅਸੀਂ ਇਕੱਠੇ ਹੋਵਾਂਗੇ ਤਾਂ ਹੀ ਕੋਈ ਪ੍ਰਾਪਤੀ ਹੋਊਗੀ।
ਹੂੰ।
ਇਹ ਤਾਂ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਹੈ ਕਿ ਜੇ ਅਸੀਂ ਕਿਹਾ ਕਿ ਸਾਨੂੰ ਇਕੱਲਿਆਂ ਨੂੰ ਕੋਈ ਪ੍ਰਾਪਤੀ ਹੋ ਜੂਗੀ ਤੇ ਉਹ ਔਖਾ ਹੈ, ਕਿਉਂਕਿ ਅੱਜ ਕੱਲ੍ਹ ਸਟੇਟ ਜਿਹੜੀ ਆ ਉਹਨੇ ਕਈ ਧੜੇ ਪੈਦਾ ਕਰਤੇ ਤੇ ਕਈ ਹੋਰ ਕਰ ਦੇਣੇ ਆ।
ਹੂੰ। ਹੂੰ। ਹੂੰ।
ਸੋ ਸਾਨੂੰ ਧੜਿਆਂ ਚੋਂ ਉੱਪਰ ਉੱਠ ਕੇ ਇੱਕ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਲੜਾਈ ਜਿਹੜੀ ਆ ਲੜਨੀ ਚਾਹੀਦੀ ਆ।
ਹੂੰ।
ਅੱਜ ਵਾਸਤਾ ਪੰਜਾਬ ਦਾ ਹੈ, ਵਾਸਤਾ ਨੌਜਵਾਨੀ ਦਾ ਹੈ।
ਹੂੰ। ਹੂੰ।
ਇੱਕ ਪਿੰਡ ਚੋਂ ਚਾਲੀ ਚਾਲੀ ਮੁੰਡੇ ਨਸ਼ੇ ਨਾਲ ਮਰ ਗਏ, ਤੇ ਉਹ ਉੱਥੇ ਮੈਨੂੰ ਦੱਸੋ ਵੀ ਹੁਣ ਜੇ ਆਪਾਂ ਇਕੱਠੇ ਨਹੀਂ ਹੋਵਾਂਗੇ ਤੇ ਸਾਡੀ ਆਵਾਜ਼ ਬੁਲੰਦ ਕਿੱਦਾਂ ਹੋਊਗੀ?
ਹੂੰ। ਹੂੰ।
ਇਸ ਕਰਕੇ ਜਿੰਨੇ ਵੀ ਇਹ ਸਾਡੇ ਵੀਰ ਆ, ਸਤਿਕਾਰਯੋਗ ਆ, ਇਹ ਇਹਨਾਂ ਦਾ ਫਰਜ਼ ਬਣਦਾ ਕਿ ਗੁਰੂ ਸਾਹਿਬ ਨੇ ਸਾਹ ਦਿੱਤੇ ਆ, ਗੁਰੂ ਸਾਹਿਬ ਨੇ ਤੁਹਾਨੂੰ ਛੱਤ ਦਿੱਤੀ ਹੈ, ਪੁੱਤ ਦਿੱਤੀ ਹੈ, ਧੀ ਦਿੱਤਾ, ਤੰਦਰੁਸਤੀ ਦਿੱਤੀ ਹੈ, ਇਹ ਤੋਂ ਵੱਧ ਹੋਰ ਕੀ ਹੁੰਦਾ ਹੈ?
ਹੂੰ। ਹੂੰ।
ਉਹ ਤਾਂ ਰਾਜਾ ਹੁੰਦਾ ਬੰਦਾ।
ਜੀ, ਮੈਨੂੰ ਲੱਗਦਾ ਵੀ ਗੱਲ ਤਾਂ ਜਾਂ ਮੀਡੀਆ 'ਚ ਆ ਕੇ ਜਾਂ ਕੈਮਰੇ ਸਾਹਮਣੇ ਹਰ ਕੋਈ ਬਿਆਨ ਇਸ ਤਰ੍ਹਾਂ ਦਾ ਦਿੰਦਾ ਵਾ ਵੀ ਸਾਨੂੰ ਇਕੱਠੇ ਹੋਣਾ ਚਾਹੀਦਾ, ਪਰ ਪਹਿਲ ਕੌਣ ਕਰੂਗਾ?
ਹਾਂ ਹਾਂ
ਜਿਹਨੂੰ ਵੀ ਜੇ ਤੁਸੀਂ ਕਹਿੰਦੇ ਹੋ ਵੀ ਆ ਮਾਨ ਸਾਹਿਬ ਕਹਿੰਦੇ ਵੀ ਮੈਂ ਵੱਡਾ ਲੀਡਰ, ਮੈਨੂੰ ਅੱਗੇ ਹੋਣਾ ਚਾਹੀਦਾ।
ਨਹੀਂ, ਮਾਨ ਸਾਹਿਬ ਨਹੀਂ ਕਹਿੰਦੇ। ਮਾਨ ਸਾਹਿਬ ਨੇ ਤਾਂ ਇਹ ਗੱਲ ਕਹੀ ਸੀ ਕਿ ਜਿੱਦਣ ਦੀਪ ਸਿੱਧੂ ਆਇਆ ਸੀ ਉਹਨਾਂ ਨੇ ਕਹਿਤਾ ਸੀ ਉਹ ਉਹ ਨਹੀਂ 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 ਸਿਮਰਨਜੀਤ ਸਿੰਘ ਮਾਨ ਨੇ ਅੱਜ ਅੱਗੇ ਲੱਗਣ ਦੀ ਕਦੀ ਗੱਲ ਨਹੀਂ ਕੀਤੀ।
ਜੀ ਹਾਂ, ਇੱਕ ਮਿਸਾਲ ਸੀ, ਮਤਲਬ ਵੀ ਹਰ ਕੋਈ ਚਾਹੁੰਦਾ ਵੀ ਮੈਂ ਅੱਗੇ ਲੱਗਾ। ਅੱਛਾ ਜੀ।
ਤੁਸੀਂ ਇੱਕੋ ਹੀ ਲੀਡਰ ਅਜੇ ਵੀ ਵੇਖੋਗੇ ਵੀ ਜਿਹਦੇ ਕੋਲ ਕੋਈ ਗਨਮੈਨ ਨਹੀਂ, ਜਿਹਦੇ ਕੋਲ ਕੋਈ ਸ਼ੌਹਰਤ ਨਹੀਂ, ਜਿਹਦੇ ਕੋਲ ਕੋਈ ਇਹੋ ਜਿਹਾ ਸੋਚ ਨਹੀਂ।
ਹੂੰ। ਹਾਂ। ਹੂੰ।
ਉਹ ਤਾਂ ਇੱਕ ਪੰਗਤ ਤੇ ਸੰਗਤ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕਣ ਵਾਲਾ ਇਨਸਾਨ ਆ, ਤੇ ਉਹਦਾ ਇਤਿਹਾਸ ਬੋਲਦਾ ਹੈ ਵੀ ਉਹ ਕਿੱਡਾ ਵੱਡਾ ਰਾਜਵਾੜਾ ਸੀ।
ਹੂੰ। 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 ਹੂੰ।
ਉਹਨੂੰ ਕੀ ਲੋੜ ਸੀ ਇਹ ਅੱਗੇ ਲੱਗਣ ਵਾਲੀਆਂ ਗੱਲਾਂ ਦੇ?
ਹੂੰ। ਜੀ।
ਜੇ ਅੱਗੇ ਲੱਗਣਾ ਹੁੰਦਾ ਤੇ ਫਿਰ ਤੁਹਾਨੂੰ ਮੁੱਖ ਮੰਤਰੀ ਬਣਾਉਂਦੇ ਸੀ ਉਹ।
ਜੀ। ਜੀ।
ਉਹਨੂੰ ਇਹੋ ਜਿਹੀ ਭੁੱਖ ਨਹੀਂ ਆ।
ਜੀ।
ਉਹ ਇੱਕ ਸੋਚ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਇੱਕ ਇਹੋ ਜਿਹਾ ਪਾਰਸ ਆ ਕਿ ਜੇ ਤੁਸੀਂ ਉਹਨੂੰ ਇੱਧਰਲੇ ਬੰਨੇ ਛੇੜੋਗੇ ਤਾਂ ਵੀ ਤੁਹਾਨੂੰ ਕੁਛ ਪ੍ਰਾਪਤੀ ਹੈ ਜੇ ਇਧਰੋਂ ਛੇੜੋਗੇ ਤੇ ਤਾਂ ਵੀ, ਕਿਉਂਕਿ ਜਿਹੜੇ ਲੋਕ ਮਾਨ ਸਾਹਿਬ ਦੇ ਉਲਟ ਬੋਲਦੇ ਆ ਨਾ, ਉਹਨਾਂ ਨੂੰ ਵੀ ਦਿੱਲੀ ਦਰਬਾਰ ਖੁਸ਼ ਕਰਦਾ ਹੈ, ਤੇ ਜਿਹੜੇ ਬੰਦੇ ਉਹਦੀ ਕੌਮ ਦੀ ਗੱਲ ਉਹਦੇ ਨਾਲ ਰਲ ਕੇ ਕਰਦੇ ਤੇ ਉਹਨਾਂ ਨੂੰ ਵੀ ਕੌਮ ਸਤਿਕਾਰ ਦਿੰਦੀ ਹੈ।
ਹੂੰ। ਹੂੰ।
ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਤੁਸੀਂ ਇਹਨਾਂ ਲੋਕਾਂ ਜਿਹੜੇ ਰਵਾਇਤੀ ਲੋਕ ਹੈ ਨਾ, ਉਹਨਾਂ ਨਾਲ ਕੰਪੈਰੀਜ਼ਨ ਨਾ ਕਰੋ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ। ਉਹ ਆਪਣੀ ਇੱਕ ਖੁਦ ਮਿਸਾਲ ਆ, ਕਿਉਂਕਿ ਅੱਜ ਵੀ ਉਹਨਾਂ ਦੀਪ ਸਿੰਘ ਸਿੱਧੂ ਨੂੰ ਇਸ ਸਮੇਂ ਦੇ ਵਿੱਚ ਵੀ ਕਿਹਾ ਕਿ ਇਹ ਮੇਰੀ ਕੌਮ ਦਾ ਹੀਰੋ ਆ, ਤੇ ਉਹਨਾਂ ਨੇ ਪੱਗ ਬੰਨਤੀ ਤੇ ਕਿਰਪਾਨ ਫੜਾਤੀ ਵੀ ਜਦੋਂ ਕੋਈ ਬੰਦਾ ਰੇਸ ਦੇ ਵਿੱਚ ਭੱਜਦਾ ਹੈ ਤੇ ਆਪਣੀ ਬਿੱਟ ਅੱਗੇ ਦਿੰਦਾ ਹੈ, ਤੇ ਮੈਂ ਇਹ ਬਿੱਟ ਦੀਪ ਸਿੰਘ ਸਿੱਧੂ ਨੂੰ ਦੇ ਰਿਹਾ ਹਾਂ ਕਿ ਮੈਨੂੰ ਪਤਾ ਇਹ ਬੰਦਾ ਮਰ ਤਾਂ ਸਕਦਾ ਹੈ ਪਰ ਵੇਖ ਤੇ ਝੁਕ ਨਹੀਂ ਸਕਦਾ। ਸੋ ਉਸੇ ਤਰ੍ਹਾਂ ਹੀ ਉਹਨਾਂ ਨੇ ਕੜੀ ਕੜੀ ਦੇ ਬਾਅਦ ਫਿਰ ਜਦੋਂ ਦੀਪ ਸਿੱਧੂ ਸਾਡੇ ਕੋਲ ਨਹੀਂ ਰਹਿਣ ਦਿੱਤਾ ਅਖੌਤੀ ਸਰਕਾਰ ਨੇ, ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੱਗ ਬੰਨਤੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਪੱਗ ਬੰਨ ਕੇ ਤੇ ਇਹ ਗੱਲ ਕਹੀ ਕਿ ਮੇਰੀ ਕੌਮ ਦਾ ਪਹੀਆ ਚੱਲਦਾ ਰਹੂਗਾ। ਸੋ ਹੋਰ ਕਿਸੇ ਲੀਡਰ ਨੇ ਕਿਉਂ ਨਹੀਂ ਕਹੀ? ਕਿੰਨੇ ਹੋਰ ਇੱਕ ਲੀਡਰ ਦਿਖਾ ਦਿਓ ਜਿਹਨੇ ਇਹੋ ਜਿਹਾ ਬਿਆਨ ਦਿੱਤਾ ਹੋਵੇ। ਤੇ ਫਿਰ ਤਿੰਨ ਵਾਰੀ ਉਹ ਉੱਥੇ ਵੀ ਆਏ ਆ, ਉਹਨਾਂ ਨੂੰ ਤਾਂ ਖੁਸ਼ੀ ਹੁੰਦੀ ਜਦੋਂ ਕੋਈ ਨੌਜਵਾਨ ਅੱਗੇ ਲੱਗਦਾ ਹੈ। ਪਰ ਗੱਲ ਇਹ ਆ ਕਿ ਉਸ ਬੰਦੇ ਦੀ ਸਾਰੀ ਉਮਰ ਇੱਕ ਸੋਚ ਤੇ ਲੰਘ ਗਈ, ਹੁਣ ਉਹ ਸੋਚ ਕਿਉਂ ਛੱਡੇ? ਸੋਚ ਤਾਂ ਸਾਡੀ, ਅਸੀਂ ਤੁਹਾਨੂੰ ਮੈਂ ਦੱਸਿਆ ਬਾਬੀ, ਜੇ ਮੁੱਖ ਮੰਤਰੀ ਨੂੰ ਵੱਡਾ ਅਹੁਦਾ ਕਿਹੜਾ ਇੱਥੇ, ਉਹਨੂੰ ਤਾਂ ਮੁੱਖ ਮੰਤਰੀ ਬਣਾਉਂਦੇ ਸੀ ਉਹਨੂੰ ਕੋਈ ਅੱਗੇ ਲੱਗਣ ਦੀ ਸ਼ੋਹਰਤ ਦੀ ਭੁੱਖ ਨਹੀਂ ਹੈ।
ਜੀ।
ਇੱਕ ਤੇ ਭੁਲੇਖਾ ਕੱਢਣਾ ਪਊਗਾ ਆਪਾਂ ਨੂੰ ਮਨ ਚੋਂ। ਤੁਸੀਂ ਦੂਜੇ ਲੋਕਾਂ ਦੇ ਨਾਲ ਉਹਨੂੰ ਕੰਪੈਰੀਜ਼ਨ ਨਹੀਂ ਕਰ ਸਕਦੇ। ਉਹਦੇ ਮਰੇ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਦੀਆਂ ਜਦੋਂ ਅੱਖਾਂ ਬੰਦ ਹੋ ਗਈਆਂ, ਅੱਖਾਂ ਮੀਟ ਗਿਆ, ਕਿਉਂਕਿ ਹਰ ਜਦੋਂ ਵੀ ਜਿਹਨੂੰ ਸਵਾਸ ਦਿੱਤੇ ਨਾ ਰੱਬ ਨੇ, ਉਹਨੇ ਇੱਕ ਦਿਨ ਜਾਣਾ ਹੀ ਜਾਣਾ ਹੈ।
ਜੀ ਜੀ
ਤੇ ਜਿੱਦਣ ਸਿਮਰਨਜੀਤ ਸਿੰਘ ਮਾਨ ਅੱਖਾਂ ਮੀਟ ਗਿਆ, ਉਦੋਂ ਸਾਡੇ ਲੋਕਾਂ ਨੇ ਆਪੇ ਹੀ ਦੱਸ ਦੇਣਾ ਕਿ ਇਸ ਬੰਦੇ ਨੇ ਸਾਰੀ ਜ਼ਿੰਦਗੀ ਦੇ ਵਿੱਚ ਆਪਣੀ ਸੋਚ ਨੂੰ, ਸੰਤ ਜਰਨੈਲ ਸਿੰਘ ਦੀ ਸੋਚ ਨੂੰ ਵਰਲਡ ਤੱਕ ਖੜਿਆ। ਪਹਿਲਾਂ ਇੱਥੇ ਹੀ ਲੋਕ ਅੰਦਰ ਦੇ ਦਿੰਦੇ ਸੀ, ਧਰਨਾ ਮੁਜ਼ਾਹਰਾ ਕਰਦੇ ਸੀ, ਹੁਣ ਉਹਨੇ ਪੂਰੇ ਵਰਲਡ ਦੇ ਵਿੱਚ ਸਿੱਖ ਸਾਰੇ ਫੈਲਾਤੇ ਤੇ ਉੱਥੇ ਸਬੀਰ ਖਾਨੇ ਜਿਹੜੀਆਂ ਅੰਬੈਸੀਆਂ ਜਾਮ ਹੋ ਜਾਂਦੀਆਂ ਤੇ ਰੌਲਾ ਪੈਂਦਾ, ਮੋਦੀ ਦੇ ਨੱਕ 'ਚ ਦਮ ਹੋ ਜਾਂਦਾ। ਨਹੀਂ ਤੇ ਕਿੱਥੇ ਸਾਨੂੰ ਸਾਨੂੰ ਕੋਈ ਸਮਝਦਾ?
ਜੀ, ਇੱਕ ਨਾ ਕਿਸੇ ਸੱਜਣ ਨੇ ਸਵਾਲ ਕੀਤਾ ਸੀ ਵੀ ਮੈਨੂੰ ਕਹਿੰਦਾ ਵੀ ਕਿਤੇ ਮਾਨ ਦਲ ਦੇ ਬੰਦੇ ਨਾਲ ਗੱਲ ਹੋਈ ਤੇ ਆਹ ਜ਼ਰੂਰ ਪੁੱਛਿਓ ਜੇ ਵੀ ਜਦੋਂ ਤੁਹਾਡੇ ਵੱਲੋਂ ਖਾਲਿਸਤਾਨ ਦੇ ਨਾਅਰੇ ਵੀ ਲਾਏ ਜਾਂਦੇ, ਖਾਲਿਸਤਾਨ ਦੀ ਗੱਲ ਵੀ ਰੱਖੀ ਜਾਂਦੀ ਹੈ, ਉਦੋਂ ਕੋਈ ਕਾਰਵਾਈ ਨਹੀਂ ਹੁੰਦੀ। ਜਦੋਂ ਕੋਈ ਆਮ ਬੰਦਾ ਖਾਲਿਸਤਾਨ ਦਾ ਨਾਅਰਾ ਵੀ ਲਾ ਦਿੰਦਾ, ਉਹ ਤੇ ਕਾਰਵਾਈ ਹੋ ਜਾਂਦੀ ਹੈ, ਉਹ ਤੇ ਪਰਚੇ ਦਰਜ ਹੋ ਜਾਂਦੇ। ਇਹ ਕੀ ਕਾਰਨ ਹੈ, ਵਿੱਚ ਵਿਚਾਲੇ ਕੀ ਖਿਚੜੀ ਹੈ?
ਦੇਖੋ, ਇਹ ਪੜ੍ਹਨਾ ਪਊਗਾ ਤੁਹਾਨੂੰ। ਇਹ ਜਿਹੜਾ ਵੀ ਬੰਦਾ ਇਹ ਸਵਾਲ ਕਰਦਾ ਨਾ, ਉਹ ਪੁਰਾਣੀ ਹਿਸਟਰੀ ਪੜ੍ਹੇ ਕਿ ਸਿਮਰਨਜੀਤ ਸਿੰਘ ਮਾਨ ਖਾਲਿਸਤਾਨ ਦੇ ਨਾਅਰੇ ਪੰਜਾਬੀ 'ਚ, ਹਿੰਦੀ 'ਚ, ਅੰਗਰੇਜ਼ੀ 'ਚ ਲਾ ਸਕਦਾ ਹੈ ਪੰਜ ਅਮਨ ਤੇ ਤਰੀਕੇ ਅਮਨ ਦੇ ਤਰੀਕੇ ਨਾਲ। ਕਿਉਂ? ਕਿਉਂਕਿ ਉਹਨੇ ਸੁਪਰੀਮ ਕੋਰਟ 'ਚੋਂ ਇਹ ਸਾਰਾ ਕੁਝ ਜਿੱਤਿਆ ਹੈ।
ਹੂੰ ਜੇ ਜਿੱਤਿਆ ਤੇ ਫਿਰ ਯੂਆਪਾ ਕਿਉਂ ਲੱਗ ਜਾਂਦੇ ਸਾਨੂੰ ਤਾਂ?
ਨਹੀਂ, ਜਵਾਪਾ ਜਵਾਪਾ ਪਹਿਲਾਂ ਉਹਦੇ ਨਹੀਂ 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 ਇੱਕ ਸੌ ਸੱਠ ਪਰਚੇ ਉਹਨਾਂ ਤੇ ਵੀ ਹੋਏ ਪਹਿਲਾਂ।
ਲਿਟਰੇਚਰ ਰੱਖਣ ਤੇ ਸਾਡੇ ਤੇ ਲੱਗ ਜਾਂਦੀ ਹੈ।
ਸਿਮਰਨਜੀਤ ਸਿੰਘ ਮਾਨ ਨੇ ਸੌਖੀ ਨਹੀਂ ਲੜਾਈ ਲੜੀ।
ਹਾਂ
ਅੱਜ ਸੰਤ ਜਰਨੈਲ ਸਿੰਘ ਦੀ ਫੋਟੋ ਸਾਰਿਆਂ ਘਰਾਂ 'ਚ ਲੱਗੀ ਆ, ਸਾਰਿਆਂ ਟੀ-ਸ਼ਰਟਾਂ ਤੇ ਲਾਈ ਆ, ਸਾਰੀਆਂ ਗੱਡੀਆਂ ਤੇ ਮੋਟਰਸਾਈਕਲਾਂ ਤੇ ਲੱਗੀ ਆ, ਤੇ ਕਿੱਥੇ ਜਵਾਪਾ ਲੱਗਾ ਮੈਨੂੰ ਦੱਸੋ?
ਨਹੀਂ ਨਹੀਂ, ਮੈਂ ਹਾਂ, ਬਹੁਤ ਸਾਰੇ ਚੱਲਦੀਆਂ ਰਹੀਆਂ ਲਿਟਰੇਚਰ ਰੱਖਣ ਤੇ ਰੱਖ ਯੂਆਪਾ ਲੱਗ ਜਾਂਦਾ।
ਮੈਂ ਮੈਂ ਦੱਸਦਾ ਜਦੋਂ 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 ਤੁਸੀਂ ਨਹੀਂ, ਵੇਖੋ, ਜਦੋਂ ਅਸੀਂ ਆਲੂ ਗੋਭੀ ਬਣ ਜਾਂਦੇ ਆ ਨਾ, ਫਿਰ ਹਰ ਕੋਈ ਬੰਦਾ ਫੜਦਾ ਹੈ। ਜਦੋਂ ਤੁਸੀਂ ਸਿੱਧੇ ਹੀ ਇੱਕ ਬੰਨੇ ਹੋ ਜਾਓ ਕਿ ਆਹ ਸਾਡੀ ਧਿਰ ਆ ਤੇ ਇਹਨੇ ਸੁਪਰੀਮ ਕੋਰਟ ਤੋਂ ਜਿੱਤਿਆ ਹੈ, ਤੇ ਫਿਰ ਕਿੱਦਾਂ ਕੋਈ ਫੜੂਗਾ? ਮੈਨੂੰ ਦੱਸੋ। ਇੱਥੇ ਦੋ ਥਾਣੇਦਾਰਾਂ ਨੇ ਅੰਮ੍ਰਿਤਸਰ ਬੱਸ ਅੱਡੇ ਦੇ ਵਿੱਚ ਡੇਰੇ ਬਾਬੇ ਨਾਨਕ ਦੇ ਮੁੰਡਿਆਂ ਦੀ ਗੱਡੀ ਤੋਂ ਤਸਵੀਰ ਲਾਹੁਣ ਦੀ ਗੱਲ ਕੀਤੀ, ਸੰਤ ਜਰਨੈਲ ਸਿੰਘ ਦੀ ਤਸਵੀਰ, ਤੇ ਤੁਸੀਂ ਉਹ ਵੀਡੀਓ ਵੇਖ ਲਓ, ਉਹਨਾਂ ਨੇ ਆਪ ਮਾਫੀ ਮੰਗੀ ਆ ਔਰ ਲਿਖਤੀ ਰੂਪ 'ਚ ਇਹ ਗੱਲ ਕਹੀ ਆ ਵੀ ਅੱਗੇ ਤੋਂ ਅਸੀਂ ਇਹੋ ਜਿਹਾ ਕੰਮ ਨਹੀਂ ਕਰਾਂਗੇ। ਕਿੱਥੇ ਜਵਾਪਾ ਲੱਗਾ ਹੈ? ਜਵਾਪਾ ਭਾਜੀ, ਮੈਂ ਇਹ ਤੁਹਾਡੇ ਨਾਲ, ਤੁਸੀਂ ਤੁਸੀਂ ਇਹ ਗੱਲ ਵੇਖੋ ਵੀ ਲੜਾਈ ਲਿਖਤੀ ਪੜਤੀ ਮਾਨ ਸਾਹਿਬ ਨੇ ਲੜੀ ਆ, ਉਹਨੇ ਕੋਈ ਹਵਾ 'ਚ ਤੀਰ ਨਹੀਂ ਮਾਰੇ। ਉਹਨੇ ਜੇ ਕੋਈ ਡੀਆਈਜੀ ਦਾ ਅਹੁਦਾ ਛੱਡਿਆ ਨਾ, ਤੇ ਉਹ ਵੀ ਕਿਸੇ ਗੱਲ ਪਿੱਛੇ ਛੱਡਿਆ ਹੈ, ਉਹਦੀ ਪ੍ਰਾਪਤੀ ਹੋਊਗੀ ਕੌਮ ਨੂੰ, ਭਾਵੇਂ ਜੀਂਦਿਆਂ ਹੋ ਜੇ ਤੇ ਭਾਵੇਂ ਉਸ ਤੋਂ ਬਾਅਦ ਹੋ ਜੇ।
ਹੁਣ ਕੋਈ ਅਮਨ ਸੂਦ ਤੇ ਕੋਈ ਕਾਰਵਾਈ ਨਹੀਂ ਸੀ ਬਣਦੀ ਤੁਹਾਡੇ ਜਥੇਬੰਦੀ ਵੱਲੋਂ, ਕਿਉਂਕਿ ਤੁਸੀਂ ਉਹਨਾਂ ਦੇ ਸਟੈਂਡ ਤੇ ਖੜੇ ਹੋ ਸੰਤ ਜਰਨੈਲ ਸਿੰਘ ਖਾਲਸਾ ਜੀ ਤੇ, ਉਹਨਾਂ ਵੱਲੋਂ ਤੁਹਾਡੇ ਵੱਲੋਂ ਕੀ ਦਰਖਾਸਤ ਦਿੱਤੀ ਗਈ ਕੋਈ ਕਾਰਵਾਈ?
ਸਾਡੇ ਲਖਨਪਾਲ ਜੀ ਜਿਹੜੇ ਨਾ ਹਾਈ ਕੋਰਟ ਦੇ ਵਕੀਲ ਆ ਹੂੰ ਲਖਨਪਾਲ ਜੀ, ਤੇ ਸਿਮਰਨਜੀਤ ਸਿੰਘ ਮਾਨ ਦੀ ਇੱਕ ਇੱਕ ਸਟੇਟਮੈਂਟ ਉੱਥੇ ਦਰਜ ਹੁੰਦੀ ਹੈ। ਕਾਰਵਾਈ ਤਾਂ ਜਿਹੜਾ ਵੀ ਬੰਦਾ ਕਰਦਾ ਹੈ ਨਾ, ਸਿੱਖ ਕੌਮ ਦੇ ਖਿਲਾਫ ਕੋਈ ਕਦਮ ਚੁੱਕਦਾ, ਉਹਦੇ ਤੇ ਹੀ ਹੋਊਗੀ। ਅਸੀਂ ਲੜਾਈ ਲੜਨੀ ਆ। ਹੁਣ ਇਹਨਾਂ ਨੇ ਇਹਨਾਂ ਨੇ ਤਾਂ ਬੜਾ ਕੁਝ ਕੀਤਾ ਗਵਰਨਮੈਂਟਾਂ ਨੇ, ਗਵਰਨਮੈਂਟ ਤਾਂ ਕਰਦੀ ਹੁੰਦੀ ਆ, ਤੇ ਪਰ ਉਹ ਬੰਦਾ ਹੁਣ ਸੰਤ ਜਰਨੈਲ ਸਿੰਘ ਦਾ ਕਿਰਦਾਰ ਪੜ੍ਹ ਕੇ ਹੁਣ ਮਾਫੀ ਮੰਗਦਾ ਹੈ, ਜਿਹੜੇ ਬੰਦੇ ਨੇ ਗੱਲ ਕਹੀ ਆ, ਤੇ ਉਹ ਪਹਿਲਾਂ ਵੀ ਪੜ੍ਹ ਸਕਦਾ ਸੀ ਵੀ ਮੈਂ ਜਿਹਦੇ ਖਿਲਾਫ ਬੋਲਣ ਲੱਗਾ ਉਹ ਉਹਦਾ ਕਿਰਦਾਰ ਕਿੱਦਾਂ ਦਾ ਹੈ। ਤੇ ਮੈਂ ਤਾਂ ਹੁਣ ਵੀ ਇਹ ਗੱਲ ਆ ਨਾ ਕਿ ਜਿਹੜਾ ਬੰਦਾ ਕੋਈ ਵੀ ਅੱਜ ਅੱਜ ਸਾਡੇ ਮੁੰਡੇ ਨੌਜਵਾਨ ਜਿਹੜੇ ਆ ਨਾ, ਜਿਨ੍ਹਾਂ ਨੇ ਨਸ਼ਾ ਬੰਦ ਕਰਨ ਦੀ ਗੱਲ ਕੀਤੀ ਆ, ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਦੀ ਗੱਲ ਕੀਤੀ ਆ, ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਸਾਨੂੰ ਕਿਸੇ ਦੇ ਨਾਲ ਅੱਜ ਈਰਖਾ ਤਾਂ ਸਾਡੀ ਸਿਰਫ ਇੱਕ ਸਟੇਟ ਨਾਲ ਆ ਜਿਹੜੀ ਸਾਡੇ ਮੁੰਡਿਆਂ ਨੂੰ ਮਾਰ ਰਹੀ ਆ, ਹੋਰ ਤਾਂ ਕਿਸੇ ਨਾਲ ਹੋਣੀ ਨਹੀਂ ਚਾਹੀਦੀ। ਸਿੱਖ ਸਿੱਖ ਦਾ ਦੁਸ਼ਮਣ ਕਿੱਦਾਂ ਹੋ ਸਕਦਾ ਹੈ? ਪਰ ਸਿਰਫ ਅਸੀਂ ਤਿਆਗੀ ਨਹੀਂ ਹੁੰਦੇ। ਅਸੀਂ ਅਸੀਂ ਕਹਿੰਦੇ ਆ ਕਿ ਅਸੀਂ ਆਹ ਕੁਰਸੀ ਨਹੀਂ ਛੱਡਣੀ, ਅਸੀਂ ਆਹ ਬਣਨਾ ਹੈ, ਆਹ ਬਣਨਾ ਹੈ। ਤੇ ਜੇ ਤੁਹਾਨੂੰ ਰੱਬ ਨੇ ਸਿੱਖ ਬਣਾਇਆ ਤੇ ਸਿੱਖ ਬਣ ਜਾਓ।